ਆ ਵੀ ਕਿ ਜੀ ਤੇ ਕਿੰਨੀ ਮਾੜੀ ਗੱਲ ਆ ਤੂੰ ਕਿੰਨੀ ਤੂੰ ਲੋਕਾਂ ਦੀ ਸ਼ਰਾਫਤ ਦਾ ਇਨਸਾਨੀਅਤ ਦਾ ਨਜਾਇਜ਼ ਫਾਇਦਾ ਲਿਆ ਆ ਇਹਦੇ ਜੇਬ ਚ ਪੈਸੇ ਵੇਖੋ ਕਿੰਨੇ ਆ ਆ ਜੀ ਵੇਖੋ ਛੋਟਾ ਜਿਹਾ ਵੀਰ ਜੇ ਆ ਵੇਖੋ ਜੀ ਇੱਕ ਛੋਟਾ ਜਿਹਾ ਬੱਚਾ ਨਾ ਲੱਡੂਆਂ ਦਾ ਸ਼ਾਬਾ ਲਾਇਆ ਤੇ ਉਹ ਲੱਡੂਆਂ ਦਾ ਸ਼ਾਬਾ ਇੱਥੇ ਨਾ ਰੋੜ ਦਿੰਦਾ ਆ ਰੋੜ ਕੇ ਉਹ ਜਾਂਡਿਆ ਅੱਗੇ ਤੁਰਿਆ ਜਾਂਡਿਆ ਵਾ ਉਹ ਸ਼ਾਬਾ ਰੋੜ ਦਿੰਦਾ ਆ ਉਹਦੇ ਲਾਗੇ ਇੱਕ ਦੋ ਜਣੇ ਹੋਰ ਖਲੋ ਜਾਂਦੇ ਆ ਤੇ ਉਹ ਆ ਕੇ ਕਹਿੰਦੇ ਜੀ ਉਹ ਆਟੋ ਵਾਲਾ ਨਾ ਇਹਨੂੰ ਸਾਈਡ ਮਾਰ ਗਿਆ ਤੇ ਅਹੀਂ ਲੰਘਦੇ ਮੈਂ ਵੀ ਲੰਘਿਆ ਅਹੀਂ ਪੁੱਛਿਆ ਯਾਰੇ ਕੀ ਗੱਲ ਹੋਈ ਕਹਿੰਦਾ ਯਾਰੇ ਨਾ ਆਟੋ ਵਾਲਾ ਸੈਡ ਮਾਰ ਗਿਆ ਮੈਂ ਕਿਹਾ ਯਾਰ ਇਹ ਤੇ ਗਰੀਬ ਬੰਦੇ ਨੇ ਧੱਕਾ ਹੋ ਗਿਆ ਮੇਰੇ ਕੋਲ 350 ਰੁਪਇਆ ਖੁੱਲਾ ਪਿਆ ਸੀ ਮੈਂ ਆਲੇ ਯਾਰ ਲੈ ਲਾ ਮੈਨੂੰ ਵੇਂਦਿਆ ਵੇਂਦਿਆ ਨਾ ਇੱਥੇ ਅੰਮ੍ਰਿਤਸਰ ਦੇ ਲੋਕ ਆ ਵੇਖੋ ਜਿੱਦਾਂ ਆ ਰਹੇ ਨੇ ਲੋਕ ਭਾਜੀ ਕੋਈ ਬੰਦਾ ਹੋਊਗਾ ਜਿਹੜਾ ਇਹਨੂੰ ਪੈਸੇ ਨਹੀਂ ਦੇ ਕੇ ਗਿਆ ਕੋਈ ਬੰਦਾ ਹੋਊਗਾ ਇੱਕ ਜਿਹੜਾ ਪੈਸੇ ਨਹੀਂ ਦੇ ਕੇ ਗਿਆ ਇਹਨੂੰ ਤੇ ਮੈਂ ਵੀ ਪੈਸੇ ਦੇਤੇ ਤੇ ਮੇਰੇ ਭਰਾ ਨੇ ਤੇ ਇਹ ਮੈਨੂੰ ਵੇਖ ਕੇ ਆ ਗਏ ਕਹਿੰਦੇ ਸਾਨੂੰ ਪਤਾ ਆ ਵੀ ਜੇ ਲੱਡੂ ਡਿੱਗੇ ਆ ਤੇ ਭਰਾ ਇੱਥੇ ਖਲੋਤਾ ਪੈਸੇ ਦੇਣ ਨੂੰ ਖਲੋਤਾ ਹਨ ਤੇ ਮੇਰੇ ਕੋ ਆਏ ਮੈਨੂੰ ਇਹ ਕਹਿੰਦੇ ਦਮਨ ਵੀਰੇ ਪੈਸੇ ਤੇ ਨਹੀਂ ਦਿੱਤੇ ਮੈਂ ਦੇਤੇ ਆ ਕਹਿੰਦੇ ਇਹਨਾਂ ਦਾ ਬੜਾ ਤਗੜਾ ਸਕੈਮ ਜੇ ਇਹ ਮੁੰਡਾ ਰੋਜ਼ ਸੁੱਟ ਕੇ ਬਹਿ ਜਾਂਦਾ ਜੇ ਸ਼ਾਬਾ ਤੇ ਲੋਕ ਇਹਨੂੰ ਤਰਸ ਖਾ ਕੇ ਪੈਸੇ ਦਿੰਦੇ ਆ ਉਹ ਅੱਗੇ ਖਲੋਤਾ ਆ ਨਹੀਂ ਚਲਦੇ ਉਹਦੇ ਕੋ ਵੀ ਚਲਦੇ ਆ ਤੇ ਉਹ ਫੜ ਲਿਆ ਉਹ ਕਿਸ ਨੇ ਫੜ ਲਿਆ ਵੀਰ ਨੇ ਉਹ ਫੜ ਲਿਆ ਉਹਨੇ ਤੇ ਭਾਜੀ ਮੈਂ ਤੁਹਾਨੂੰ ਕੀ ਦੱਸਾਂ ਮੈਂ ਅੰਮ੍ਰਿਤਸਰ ਦੇ ਲੋਕਾਂ ਨੂੰ ਆਜੋ ਅੱਗੇ ਚੱਲਦੇ ਆ ਅੰਮ੍ਰਿਤਸਰ ਦੇ ਲੋਕਾਂ ਨੂੰ ਸਲੂਟ ਹੈ ਭਾਜੀ ਮੈਂ ਕਹਿੰਨਾ ਜਿੱਦਾਂ ਗੱਡੀਆਂ ਆਉਂਦੀਆਂ ਨਾ ਕੋਈ ਗੱਡੀ ਹੋਊਗੀ ਜਿਹੜੀ ਪੈਸੇ ਨਹੀਂ ਦੇ ਗਏ ਕੋਈ 500 ਕੋਈ 1000 ਕੋਈ 100 ਕੋਈ 200 ਮੇਰੇ ਕੋ ਖੁੱਲਾ 4 350 ਵੀ ਮੈਂ ਵੀ ਦੇਤਾ ਜੇ ਮੈਂ ਉਹਨੂੰ ਪੁੱਛਿਆ ਮੈਂ ਕਿੰਨੇ ਦੇ ਕਹਿੰਦਾ 10000 ਦੇ ਮੈਂ 40000 ਜੇ ਦਾ 10000 ਨਾ ਨਾ ਪੂਰਾ ਆ ਤੇ ਦਾ 10000 ਪੂਰਾ ਕਰ ਦਿੰਨੇ ਆ ਬਾਕੀ ਵੀ ਦੇ ਦਿੰਨੇ ਪਰ ਮੇਰੇ ਵੇਹ ਦੇ ਵੇਹ ਦਾ ਹੀ ਭਾਜੀ ਉਹਨੂੰ 10000 ਕੀ ਉਹਨੂੰ ਰੁਪਈਆ 2-3000 ਹੋ ਗਿਆ ਆ ਇੱਕ ਆਟੋ ਵਾਲਾ ਵੀਰ ਆਇਆ ਕਹਿੰਦਾ ਭਾਜੀ ਸਾਡੇ ਨਾਲ ਸਵਾਰੀ 10 ਰੁਪਈਆ ਤੋਂ ਲੜੀ ਜਾਂਦੀ ਆ ਤੇ ਇੱਥੇ ਲੋਕ ਨਾ ਇਹ ਡਰਾਮਾ ਕਰਦਾ ਜੇ ਰੋਜ਼ ਛੁੱਟ ਕੇ ਬਹਿ ਜਾਂਦਾ ਲੱਡੂ ਤੇ ਸਾਡੇ ਕੋਲੋਂ ਕਹਿੰਦਾ ਲੋਕ ਸਵਾਰੀਆਂ 10-10 ਰੁਪਈਆ ਦਾ ਸਵਾਲ ਪੁੱਛਦੀਆਂ ਤੇ ਕਹਿੰਦਾ ਇਹ ਭਾਜੀ 2-4000 ਰੋਜ਼ ਇਕੱਠਾ ਕਰਕੇ ਆ ਵੇਖੋ ਜੀ ਆਹ ਵੇਖੋ ਜੀ ਆਹ ਵੇਖੋ ਨਹੀਂ ਖਲੋ ਜੋ ਇਹਦੀ ਇਹਦੀ ਜੇਬ ਚ ਪੈਸੇ ਵੇਖੋ ਕਿੰਨੇ ਆ ਆ ਜੀ ਵੇਖੋ ਛੋਟਾ ਜਿਹਾ ਵੀਰ ਜੇ ਤੇ ਮੈਂ ਵੀ ਨਾ ਇੱਕ ਉਹ ਵੀਰ ਉਹ ਵੇਖੋ ਮਗਰ ਇਹਨੇ ਛਾਬਾ ਛੁੱਟਦੇ ਆ ਉਹਨੂੰ ਤਾਂ ਮੈਂ ਵੇਖਿਆ ਨਹੀਂ ਆ ਵੇਖੋ ਜੀ ਆਹ ਪੈਸੇ ਇਹਦੀ ਜੇਬ ਚ ਨਿਕਲ ਲੱਗਿਆ ਹੈ ਤੇ ਗੱਲ ਮਾੜੀ ਆ ਪਰ ਆ ਇਨਸਾਨੀਅਤ ਅਮਰਸਰ ਵਾਲਿਆਂ ਦੀ ਨਾਲ ਜਿਹੜਾ ਧੱਕਾ ਆ ਨਾ ਇਹ ਮੈਂ ਨਾ ਜੇ ਉਹ ਤੇ ਖਲੋਤਾ ਪੈਸੇ ਦੇਣ ਮੈਨੂੰ ਕਹੀ ਜਾਵੇ ਤੁਸੀਂ ਨਾ ਜਾਓ ਆ ਆ ਵੇਖੋ ਜੀ ਇਹ ਇਹ 500 ਦਾ ਨੋਟ ਆ ਮੈਂ ਆਪ ਵੇਖਿਆ ਇਹਨਾਂ ਬੱਲੇ 7 8 ਐਦਾਂ ਦੇ ਬਹੁਤ ਗਲਤ ਗੱਲ ਲੈਂਦਾ ਹਲੇ ਤੇਰੀ ਜਿੰਦਗੀ 1050 ਜੇ ਤੇ ਗਿਣਤੀ ਦੇ 3 ਮਿੰਟ 3 ਮਿੰਟ ਹੋਏ ਜੇ ਅਜੇ 3 ਮਿੰਟ ਪਰ ਯਾਰ ਇਹਨਾਂ ਦਾ ਨਾ ਮੈਂ ਪੁਲਿਸ ਨੂੰ ਬੇਨਤੀ ਕਰਦਾ ਇਹਨਾਂ ਦੀ ਇਹਨੂੰ ਵੈਸੇ ਭਾਜੀ ਥਾਣੇ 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 ਕਹਿਣਾ ਚਾਹੀਦਾ ਮੈਂ ਕਹਿੰਨਾ ਪਰ ਨਾ ਚਲੋ ਪੰਜਾਬ ਵਾਲਿਆਂ ਨੂੰ ਪੰਜਾਬ ਵਾਲਿਆਂ ਨੂੰ ਸਲੂਟ ਆ ਆਦੇ ਆਟੋ ਵਾਲੇ ਵੀਰ ਨੇ ਦੱਸਿਆ ਤਾਂ ਮੇਰੇ ਵੀਰ ਆ ਮਗਰ ਖਲੋਤੇ ਆਏ ਮੈਨੂੰ ਆਂਦੇ ਭਾਜੀ ਇਹਨਾਂ ਦਾ ਰੋਜ਼ ਦਾ ਕੰਮ ਜੇ ਕਿਹਦੀ ਗੱਲ ਭਾਜੀ ਆਪਣੀ ਪੰਜਾਬੀ ਨੂੰ ਕੋਈ ਪੈਸਾ ਦੇ ਅਗਰੀ ਲਾਜੀ ਆਪਸ ਨੂੰ ਨੋਟ ਇਹਨਾਂ ਨੂੰ ਦਿੰਦੇ ਪੰਜਾਬੀ ਇਮਾਰਤ ਮਰ ਜੇ ਪੁੱਛਾ ਨਹੀਂ ਚਲੋ ਗੱਲ ਕੀ ਆ ਇਹ ਪੰਜਾਬੀ ਉਹਦੀ ਗੱਲ ਨਹੀਂ ਆ ਤੁਸੀਂ ਭਰਾ ਜੇ ਚਲ ਗੱਲ ਇਨਸਾਨੀਅਤ ਆ ਲੋਕ ਵੇਖਦੇ ਛੋਟਾ ਬੱਚਾ ਆ ਉਹਦੀ ਦਿਹਾੜੀ ਖਰਾਬ ਹੋ ਗਈ ਤਾਂ ਲੋਕ ਦਿੰਦੇ ਨਹੀਂ ਹੁਣ ਨਹੀਂ ਕਰਦੇ ਆ ਸਾਰੇ ਸ਼ਹਿਰ ਨੂੰ ਲੱਗ ਗਿਆ ਪਤਾ ਹੁਣ ਨਹੀਂ ਇਹਨਾਂ ਨੂੰ ਦਿੰਦੇ ਪਰ ਮਾਰੀ ਗੱਲ ਹੈ ਬਾਪੂ ਇਹ ਮੈਨੂੰ ਸ਼ੱਕ ਤਦ ਪਿਆ ਮੈਂ ਨਾ ਜਦੋਂ ਇਹਨੂੰ ਮੇਰੇ ਕੋ 350 ਰੁਪਏ ਖੁੱਲੇ ਜਦੋਂ ਮੈਂ ਦਿੱਤਾ ਨਾ ਤੇ ਮੈਨੂੰ ਕਹਵੇ ਤੁਸੀਂ ਜਾਓ ਮੈਂ ਨਹੀਂ ਆ ਰਿਹਾ ਤੇਰਾ ਯਾਰ ਪੂਰਾ ਹਾਂ ਹਾਂ ਮੈਂ ਯਾਰ ਮੈਂ ਤੇਰਾ ਯਾਰ ਪੂਰਾ ਕਰਾ ਕੇ ਜਾਣਾ ਮੈਨੂੰ ਇਹ ਚੱਲ ਜੱਜ ਨਾ ਨਾ ਯਾਰ ਪੂਰਾ ਆਇਆ ਤੇ ਮੈਂ ਕੋਲੋਂ ਦੇ ਦੂੰਗਾ ਤੇ ਵੀ ਚੱਲ ਯਾਰ ਇਹਦਾ ਯਾਰ ਪੂਰਾ ਕਰਾ ਦੇ ਨੇ ਗਰੀਬ ਬੰਦਾ ਪਰ ਜਦੋਂ ਮੈਂ ਵੇਖਿਆ ਸੀ ਜਿਹੜੀ ਗੱਡੀ ਲੰਘਦੀ ਇੱਕ ਭੈਣ ਆਈ ਉਹਨੇ ਯਾਰ ਕੱਢਿਆ ਉਹ ਮੈਂ ਫਿਰ ਉਹਨੂੰ ਜਦੋਂ ਮੈਨੂੰ ਆਟੋ ਵਾਲੇ ਵੀਰ ਨੇ ਦੱਸਿਆ ਮੇਰੇ ਭਰਾ ਨੇ ਇਹ ਆ ਗਏ ਇਹਨਾਂ ਦੱਸਿਆ ਭਾਜੀ ਅਸੀਂ ਵੀ ਰੋਜ਼ ਦੇ ਕੇ ਜਾਂਦੇ ਜੇ ਇਹ ਬੜਾ ਤਗੜਾ ਗੈਂਗ ਜੇ 40 50 ਬੰਦੇ ਆ ਜਾਂ ਕੋਈ ਹਾਲ ਗੇਟ ਸੁੱੜਦਾ ਕੋ ਭਗਤਾਂ ਵਾਲੇ ਕੋਈ ਚਾਟੀ ਮਨ ਗੇਟ ਕੋਈ ਖਜ਼ਾਨੇ ਵਾਲੇ ਕੋਈ ਰਣਜੀਤ ਐਵੇਨਿਊ ਵੀ ਇਹ 50 40 50 ਬੰਦਿਆਂ ਦਾ ਗੈਂਗ ਹੈ ਹਾਂ ਹਰੇ ਘਾਲ ਸੁਣੋ ਅੱਛਾ ਜੀ ਅੱਛਾ ਜੀ ਮੇਰਾ ਘਾ ਗਿਆ ਤੇ ਬਸਾਂ ਨੂੰ ਲੱਗ ਜਲੇਨ ਨੂੰ ਪੁੱਛੋ ਕਿੱਥੇ ਘਾ ਰਿਹਾ ਤੇਰਾ ਪੁੱਤ ਕਿੱਡੀ ਮਾਰੀ ਗੱਲ ਆ ਤੂੰ ਕਿੰਨੀ ਹੈ ਤੂੰ ਲੋਕਾਂ ਦੀ ਸ਼ਰਾਫਤ ਦਾ ਇਨਸਾਨੀਅਤ ਦਾ ਨਜਾਇਜ਼ ਫਾਇਦਾ ਲਿਆ ਆ हां ठीक है ओके गॉड ब्लेस जीउंदे रहो चलो देखो मैं कहना पर सलूट है पंजाबियां नु पैसे देने वालों केने कसनी ਛੱਡੀ ਜਿਹੜਾ ਲੰਘਿਆ 100 200 100 ਇੱਕ ਭੈਣ ਬੁਣੋ 1000 ਦੇਣ ਲੱਗੀ ਆਪਾਂ ਡੱਕਿਆ ਨੂੰ ਹਨਾ ਤੂੰ ਮੈਨੂੰ ਇਹ ਕਹੀ ਜਾਵੇਂ ਤੁਸੀਂ ਜਾਓ ਮੈਂ ਯਾਰ ਨਹੀਂ ਤੇਰਾ 1000 ਪੂਰਾ ਕਰਾ ਕੇ ਜਾਣਾ ਮੈਂ ਕਿੰਨੇ ਹੋ ਗਏ ਕਹਿੰਦਾ 900 ਹੋ ਗਿਆ ਮੈਂ ਤਾਂ ਕੋਈ ਨਹੀਂ ਜਿੰਨੇ ਘੜਦੇ ਮੈਂ ਦੇ ਕੇ ਜਾਣਾ ਤੇਰੇ ਤੇ ਕੋਈ ਨਹੀਂ ਤੇਰੇ ਪੈਸੇ ਪੂਰੇ ਕਰਦੇ ਆ ਤੇ ਤੁਸੀਂ ਆ ਕੇ ਦੱਸਿਆ ਵੀ ਇਹਦੇ ਗੈਂਗ ਚੱਲਣ ਡਿਆ ਹਾਂ ਛੋਟਾ ਆ ਪਰ ਮਾੜੀ ਗੱਲ ਆ ਯਾਰ ਚਲੋ ਓਕੇ ਥੈਂਕ ਯੂ ਜੀੁੰਦੇ ਰਹੋ ਬਾਕੀ ਇਦਾਂ ਹੀ ਧਿਆਨ ਰੱਖੋ ਵੇਖੋ ਮਦਦ ਕਰਨ ਤੋਂ ਅੰਮ੍ਰਿਤਸਰੀਏ ਪਛਾਣ ਨਹੀਂ ਹਟਦੇ ਪਰ ਜੇ ਕੋਈ ਇਦਾਂ ਨਜਾਇਜ਼ ਫਾਇਦਾ ਲਊਗਾ ਤੇ ਉਹ ਵੀ ਮਾੜੀ ਗੱਲ ਆ ਇੱਕ ਨਾ ਬਾਈਪਾਸਾਂ ਦੇ ਕੋਲ ਸਰਦਾਰ ਵੀਰ ਖਲੋਂਦਾ ਆ ਉਹ ਸਿੱਖੀ ਸਰੂਪ 'ਚ ਦੋ ਕਹੂਗਾ ਮੇਰਾ ਬੜੂਆ ਰਹਿ ਗਿਆ ਘਰ ਮੋਟਰਸਾਈਕਲ 'ਚ ਤੇਲ ਮੁੱਕਾ ਆ ਉਹ ਵੀ ਪੈਸੇ ਮੰਗਦਾ ਉਹਨੂੰ ਵੀ ਮੈਂ ਤਿੰਨ ਵਾਰੀ ਫੜਿਆ ਆ ਜੇ ਤੁਹਾਡੇ ਕੋਲ ਇਦਾਂ ਪੈਸੇ ਮੰਗਦਾ ਵੀ ਮੇਰਾ ਤੇਲ ਮੁੱਕਾ ਮੇਰਾ ਬੜੂਆ ਘਰ ਰਹਿ ਗਿਆ ਤਾਂ ਉਹ ਵੀ ਫੇਕ ਜੇ ਜੇ ਕੇ ਤੇ ਲੱਡੂ ਤੁਹਾਨੂੰ ਰਾਜਾ ਡਿੱਗੇ ਮਿਲ ਜਾਂਦੇ ਤੇ ਆ ਵੀ ਫੇਕ ਦੇ ਪੈਸੇ ਨਾ ਦਿਓ ਕਿਉਂਕਿ ਇਹ ਨਾ ਬੜੀ ਜਿਆਦੀ ਆ ਤੇ ਮੈਂ ਰਨ ਰਹਿ ਗਿਆ ਯਾਰ ਪੰਜਾਂ ਮਿੰਟਾਂ ਦੀ ਅੰਮ੍ਰਿਤਸਰ ਵਾਲਿਆਂ ਨੇ ਪੰਜਾਬੀਆਂ ਨੇ ਵਟ ਕੱਢ ਤੇ ਮੈਂ ਕਿਹਾ ਜਿਹੜਾ ਲੰਗਦਾ ਇੱਕ ਬੀਬੀ ਆਈ ਉਹ ਕਹਿੰਦੀ ਕਿੰਨੇ ਚਾਹੀਦੇ ਜਿੰਨੇ ਚਾਹੀਦੇ ਮੈਂ ਪੈਸੇ ਦੇ ਨਹੀਂ ਆ ਤੇ ਕਿੰਨੇ ਦੇ ਆ ਮੈਂ ਭੈਣ ਜੀ 1000 ਰੁਪਈਆ ਤੇ ਦਾ ਹੋ ਗਿਆ ਇਕੱਠਾ ਮੈਨੂੰ 1000 ਦੇ ਹੀ ਲੱਗਦੇ ਪਰ ਇੰਨੇ ਤਾਂ ਹੋ ਗਿਆ ਪੁੱਤ ਕਿੱਡੀ ਮਾੜੀ ਗੱਲ ਹੈ ਨਹੀਂ ਪਤਾ ਕਿੱਡੀ ਮਾੜੀ ਗੱਲ ਆ ਤੂੰ ਵੇਹ ਤੈਨੂੰ ਕਿੰਨਾ ਪਿਆਰ ਦਿੱਤਾ ਜਿੰਨੇ ਲੋਕ ਲੰਘਣਦੇ ਆ ਤੂੰ ਮੰਨਦਾ ਨਾ ਤੂੰ ਮੰਨਦਾ ਨਾ ਤੂੰ ਮੰਨਦਾ ਤੈਨੂੰ ਕਿੰਨਾ ਪਿਆਰ ਦਿੱਤਾ ਜਿੰਨੇ ਲੋਕ ਲੰਘਣਦੇ ਆ ਤੈਨੂੰ ਇੰਨੇ ਪੈਸੇ ਦਿੱਤੇ ਲੋਕਾਂ ਦੇ ਤੂੰ ਲੋਕਾਂ ਦੇ ਵਿਸ਼ਵਾਸ ਦਾ ਨਾਜਾਇਜ਼ ਫਾਇਦਾ ਠਾਉਣਦੇ ਆ ਬੁੱਧ ਚਲੋ ਕੋਈ ਨਹੀਂ ਕਹਿਣਾ ਤੇਨੂੰ ਵਿਚਾਰੇ ਨੂੰ ਕੀ ਜਾਣ ਪਰ ਆ ਵੀ ਪੰਜਾਬੀਓ ਤੁਹਾਨੂੰ ਸਲੂਟ ਆ ਤੁਸੀਂ ਮਦਦ ਕਰਨ ਤੋਂ ਨਹੀਂ ਬਿਛੜਦੇ ਪਰ ਆਪਣੇ ਪੰਜਾਬੀ ਭੈਣ ਭਰਾਵਾਂ ਦੀ ਵੀ ਮਦਦ ਕਰਿਆ ਕਰੋ ਸਾਰਿਆਂ ਦੀ ਕਰਿਆ ਕਰੋ ਜਿੰਨੂੰ ਲੋੜ ਆ ਬਾਕੀ ਜੂਂਦੇ ਵਾਸਤੇ ਰੋ ਖੁਸ਼ ਰੋ ਸਾਡਾ ਸ਼ਹਿਰ ਚੜ੍ਹਦੀ ਕਲਾ 'ਚ ਰਹੇ ਸਾਡਾ ਪੰਜਾਬ ਚੜ੍ਹਦੀ ਕਲਾ 'ਚ ਰਹੇ ਸਾਡਾ ਦੇਸ਼ ਚੜ੍ਹਦੀ ਕਲਾ 'ਚ ਰਹੇ ਜੂਂਦੇ ਵਾਸਤੇ ਰੋ ਖੁਸ਼ ਰੋ